ਡੋਨਲਡ ਟਰੰਪ ਨੇ ਸੰਤਾਲੀਵੇਂ ਰਾਸ਼ਟਰਪਤੀ ਵਜੋਂ ਚੁੱਕੀ ਸਹੁੰ। ਅਮਰੀਕਾ ਦੇ ਸੰਤਾਲੀਵੇਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਾਈਟ ਹਾਊਸ ਵਿੱਚ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁੰਜਾ ਫੇਰ ਐਗਜ਼ੀਕਿਊਟਿਵ ਆਰਡਰ ਸਾਈਨ ਕਰ ਦਿੱਤੇ ਹਨ। ਉਹਨਾਂ ਨੇ ਐਲਾਨ ਕੀਤਾ ਕਿ ਉਹ ਅਮਰੀਕਾ ਨੂੰ ਇੱਕ ਵਾਰ ਫਿਰ ਤੋਂ ਗ੍ਰੇਟ ਬਣਾ ਦੇਣਗੇ। ਇਸ ਸਮਾਗਮ ਵਿੱਚ ਅਮਰੀਕਾ ਦੇ ਅਰਬਾਂਪਤੀ ਬਿਜ਼ਨਸਮੈਨ ਟੈਸਲਾ ਦੇ ਐਲੋਨ ਮਸਕ, ਐਮਾਜ਼ਨ ਦੇ ਜੈਫ ਬੇਜ਼ੋਸ, ਫੇਸਬੁੱਕ ਦੇ ਮਾਰਕ ਜ਼ੁਕਰਬਰਗ ਤੇ ਗੂਗਲ ਦੇ ਸੀਈਓ ਸੁੰਦਰ ਪਿਚਾਈ ਸਮੇਤ ਹੋਰ ਬਹੁਤ ਸਾਰੀਆਂ ਮਹਾਨ ਹਸਤੀਆਂ ਸ਼ਾਮਲ ਸਨ। ਰਾਸ਼ਟਰਪਤੀ ਟਰੰਪ ਨੇ ਬਹੁਤ ਸਾਰੇ ਐਗਜ਼ੀਕਿਊਟਿਵ ਆਰਡਰ ਸਾਈਨ ਕੀਤੇ ਹਨ, ਜਿਨ੍ਹਾਂ ਵਿੱਚੋਂ ਕੁਝ ਖਾਸ ਇਸ ਪ੍ਰਕਾਰ ਹਨ। ਮੈਕਸੀਕੋ ਦੇ ਬਾਰਡਰ ਨੂੰ ਤੁਰੰਤ ਸੀਲ ਕਰਨ ਦਾ ਦਿੱਤਾ ਹੁਕਮ, ਤਾਇਨਾਤ ਕੀਤੀ ਜਾਵੇਗੀ ਮਿਲਟਰੀ। ਅਮਰੀਕਾ 'ਚ ਗੈਰ ਕਾਨੂੰਨੀ ਦਾਖਲ ਹੋਣ ਵਾਲੇ ਵਿਅਕਤੀਆਂ ਨੂੰ ਤੁਰੰਤ ਵਾਪਸ ਭੇਜਿਆ ਜਾਵੇਗਾ ਆਪਣੇ ਦੇਸ਼। ਅਮਰੀਕਾ ਵਿੱਚ ਰਹਿ ਰਹੇ ਗੈਰ ਕਾਨੂੰਨੀ ਵਿਅਕਤੀਆਂ ਨੂੰ ਵਿਦੇਸ਼ ਵਿੱਚੋਂ ਕੱਢਿਆ ਜਾਵੇਗਾ ਬਾਹਰ। ਖਤਮ ਕੀਤੀ ਜਾਵੇਗੀ ਬਰਥਰਾਈਟ ਸਿਟੀਜ਼ਨਸ਼ਿਪ, ਸਿਰਫ ਮਰਦ ਅਤੇ ਔਰਤ ਹੀ ਹੋਣਗੇ ਦੋ ਲਿੰਗ। ਇਸੇ ਤਰ੍ਹਾਂ ਦੇ ਕੁੱਲ ਸੌ ਦੇ ਕਰੀਬ ਐਗਜ਼ੀਕਿਊਟਿਵ ਆਰਡਰ ਹਨ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਸਾਈਨ ਕਰ ਦੇਣਗੇ ਅਤੇ ਅਮਰੀਕਾ ਵਿੱਚ ਵੱਡੀ ਕਾਨੂੰਨੀ ਤਬਦੀਲੀ ਲਿਆਉਣ ਦਾ ਟੀਚਾ ਮਿੱਥਣਗੇ। ਉਹਨਾਂ ਨੇ ਕੈਨੇਡਾ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਾਉਣ ਦੀ ਕੋਈ ਗੱਲ ਨਹੀਂ ਛੇੜੀ। ਕੈਨੇਡਾ ਵਾਸੀਆਂ ਨੇ ਹਾਲ ਦੀ ਘੜੀ ਥੋੜ੍ਹਾ ਸੁੱਖ ਦਾ ਸਾਹ ਲਿਆ ਹੈ, ਪਰ ਫਿਰ ਵੀ ਖਤਰਾ ਹੈ ਕਿ ਟਰੰਪ ਆਉਣ ਵਾਲੇ ਦਿਨਾਂ ਵਿੱਚ ਉਹ ਟੈਰਿਫ ਲਗਾਉਣ ਦੇ ਹੁਕਮ ਵੀ ਜਾਰੀ ਕਰ ਦੇਣਗੇ। ਭਾਰਤ ਦੇ ਵੱਡੇ ਬਿਜ਼ਨਸਮੈਨ ਵੀ ਟਰੰਪ ਦੇ ਇਸ ਸਹੁੰ ਚੁੱਕ ਸਮਾਰੋਹ ਵਿੱਚ ਸ਼ਾਮਲ ਹੋਏ ਸਨ, ਜਿਨ੍ਹਾਂ ਵਿੱਚੋਂ ਨੀਤਾ ਅੰਬਾਨੀ, ਮੁਕੇਸ਼ ਅੰਬਾਨੀ ਤੇ ਹੋਰ ਹਸਤੀਆਂ ਸ਼ਾਮਲ ਸਨ। ਭਾਰਤ ਦੇ ਡਿਪਲੋਮੈਟ ਅਤੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਟਰੰਪ ਦੀ ਇਸ ਸਹੁੰ ਚੁੱਕ ਸਮਾਰੋਹ ਵਿੱਚ ਸ਼ਾਮਲ ਸਨ ਅਤੇ ਉਹਨਾਂ ਨੇ ਉੱਥੇ ਜਾਪਾਨ ਦੇ ਵਿਦੇਸ਼ ਮੰਤਰੀ ਨਾਲ ਵੀ ਮੁਲਾਕਾਤ ਕੀਤੀ। Japan, Australia, America, Bharat Quad group ਦੇ ਮੈਂਬਰ ਦੇਸ਼ ਹਨ ਅਤੇ ਉਹ ਆਉਣ ਵਾਲੀ ਕੁਆਡ ਗਰੁੱਪ ਦੀ ਮੀਟਿੰਗ ਨੂੰ ਸਹੀ ਸਮੇਂ ਤੇ ਕੀਤਾ ਜਾ ਸਕੇ ਤੇ ਇਸ ਵਿੱਚ ਕੀ ਉਹ ਮੁੱਖ ਟੀਚਾ ਰੱਖ ਸਕਣਗੇ, ਇਸ ਬਾਰੇ ਉਹਨਾਂ ਨੇ ਵਿਸ਼ੇਸ਼ ਚਰਚਾ ਕੀਤੀ। ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਸ਼ਟਰਪਤੀ ਟਰੰਪ ਨੂੰ ਰਾਸ਼ਟਰਪਤੀ ਬਣਨ ਤੇ ਵਧਾਈ ਦਿੱਤੀ ਹੈ। ਟਰੰਪ ਨੇ ਕਿਹਾ ਸੀ ਕਿ ਜੇਕਰ ਬ੍ਰਿਕਸ ਸੰਮੇਲਨ ਆਪਣੀ ਅਲੱਗ ਕਰੰਸੀ ਦਾ ਨਿਰਮਾਣ ਕਰੇਗਾ ਤੇ ਉਸੇ ਕਰੰਸੀ ਵਿੱਚ ਵਪਾਰ ਕਰੇਗਾ, ਤਾਂ ਟਰੰਪ ਬ੍ਰਿਕਸ ਗਰੁੱਪ ਵਿੱਚ ਸ਼ਾਮਲ ਦੇਸ਼ਾਂ ਤੇ ਸੌ ਪ੍ਰਤੀਸ਼ਤ ਟੈਕਸ ਲਗਾ ਦੇਣਗੇ। ਟਰੰਪ ਦੀ ਧਮਕੀ ਤੋਂ ਬਾਅਦ ਬ੍ਰਿਕਸ ਗਰੁੱਪ ਵਿੱਚ ਸ਼ਾਮਲ ਦੇਸ਼ ਭਾਰਤ ਨੇ ਕਿਹਾ ਕਿ ਬ੍ਰਿਕਸ ਦਾ ਅਲੱਗ ਤੋਂ ਨਵੀਂ ਕਰੰਸੀ ਬਣਾਉਣ ਦਾ ਕੋਈ ਇਰਾਦਾ ਨਹੀਂ ਹੈ। ਉਧਰ ਦੂਜੇ ਪਾਸੇ ਟਰੰਪ ਨੇ ਮੈਕਸੀਕੋ ਬਾਰਡਰ ਤੇ ਮਿਲਟਰੀ ਐਮਰਜੈਂਸੀ ਲਗਾਉਣ ਦਾ ਹੁਕਮ ਦੇ ਦਿੱਤਾ ਹੈ, ਜਿਸ ਨਾਲ ਮਨੁੱਖੀ ਤਸਕਰੀ ਤੇ ਡਰੱਗ ਨੂੰ ਅਮਰੀਕਾ ਵਿੱਚੋਂ ਦਾਖਲ ਹੋਣ ਤੋਂ ਰੋਕਿਆ ਜਾਵੇਗਾ।